ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀ ਸਾਰੇ ਵਧੀਆ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸੀ ਮਸਕੀਨ ਹੋਣੀ ਸਿਆਸਤਦਾਨਾਂ ਦੇ ਬਾਰੇ ਗੱਲ ਕਰਦੇ ਪਏ ਹੈ ਕਿ ਬਹੁਤ ਹੀ ਨਦਾਨ ਤੇ ਬਹੁਤ ਹੀ ਅਹਮਕ ਹੈ ਇਹਨਾਂ ਨੂੰ ਆਜ਼ਾਦੀ ਦੀ ਕਦਰ ਨਹੀਂ ਹੈ ਇਸ ਮੁਲਕ ਨੂੰ ਚਲਾਉਣ ਦੇ ਅਹਲ ਨਹੀਂ ਹੈ ਕਾਬਲ ਨਹੀਂ ਹੈ ਬਹੁਤ ਵਧੀਆ ਬਹੁਤ ਸ਼ਾਨਦਾਰ ਕਥਾ ਹੈ ਕਿਉਂਕਿ ਇਸ ਕਥਾ ਦੇ ਵਿੱਚ ਜਿਹੜੇ ਆਇਕਲ ਦੇ ਦੌਰ ਦੇ ਸਿਆਸਤਦਾਨ ਹੈ ਉਹਨਾਂ ਦੀ ਹਕੀਕਤ ਅਸਲੀਅਤ ਦੱਸ ਰਿਹਾ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਅੱਜ ਦੀ ਕਥਾ ਫਿਰ ਕਰਨੇ ਇਸ ਤੇ ਵਿਚਾਰ ਰੋਗ ਦੇ ਮਿਟਦਿਆਂ ਦਵਾਈ ਨੂੰ ਪਰੇ ਸੁਟਣਾ ਹੀ ਪਏਗਾ ਬ੍ਰह्म ਗਿਆਨ ਦੇ ਉਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ ਹੈ ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮ ਕਾਂਡ ਹੈ ਚਾਹੇ ਮੁਸਲਿਮ ਜਗਤ ਹੈ ਸ਼ਰਾਈ ਸ਼ਰਾਈ ਚੈ ਹਿੰਦੂ ਜਗਤ ਦੇ ਕਰਮ ਕਾਂਢੀ ਕਰਮ ਕਾਂਢ ਹੈ ਤੇ ਜੈ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮ ਕਾਂਢੀ ਕਰਮ ਕਾਂਢ ਹੈ ਐ ਕਿ ਕੁਝ ਵੀ ਨਹੀਂ ਬਾਕੀ ਇਸ ਤੋਂ ਇਲਾਵਾ ਕੁਝ ਵੀ ਨਹੀਂ ਕਰਮ ਕਾਂਢ ਸਾਲ 6 ਮਹੀਨੇ ਤਾਂ ਤੇ ਠੀਕ ਜਾਰੀ ساری ਜ਼ਿੰਦਗੀ ਪਿੱਛਾ ਨਹੀਂ ਛੱਡਦਾ ਇਹ ਕਰਮ ਕਾਂਢ ਇੰਜ ਹੈ ਜਿਵੇਂ ਪਹਿਲੀ ਕਲਾਸ ਦੇ ਵਿੱਚ ਬੱਚੇ ਨੂੰ ਪਾਇਆ ਉਹਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ ਤੋ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ ਕ ਕਲਮ ਚ ਚਾਕੂ ਛ ਛਤਰੀ ਐੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ਐੜਾ ਹੈ ਗੱਗਾ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੈ ਹੁਣ ਧਰਮ ਨਿਰਪੈਖ ਹੈ ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ ਹਟਾ ਦਿੱਤਾ ਹੈ ਗਣੇਸ਼ ਧਰਮ ਨਿਰਪੇਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੌਕੜ ਹੋਏ ਇੱਕ ਪਾਸੇ ਛੱਡੋ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਪੈਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦੇਵੇ ਜੋਤੀਆਂ ਦੇਵਤੇ ਪੈਦਾ ਕੀਤੇ ਪਰ ਕੀ ਕੀਤਾ ਜਾਏ ਕੁਛ ਹਰਸੇ ਤੋਂ ਮੂਰਖਾਂ ਦੇ ਹੱਥ ਦੇ ਚ ਇਹ ਦੇਸ਼ ਆਇਆ ਹੈ ਬਿਲਕੁਲ ਮੂੜਾਂ ਦੇ ਹੱਥੇ 'ਚ ਕਹਿਣ ਦੇ 'ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ, ਸ੍ਰੀ ਕ੍ਰਿਸ਼ਨ, ਜਨਕ, ਮਹਾਰਾਜਾ ਰਣਜੀਤ ਸਿੰਘ ਧਾਰਮਕ ਸਨ। ਦੇਸ਼ ਸ਼੍ਰੀ ਫਿਜ਼ਾ ਧਾਰਮਕ ਬਣੀ ਹੋਈ ਸੀ। ਕਿਧਰੇ ਹਰੀਚੰਦਰ ਸੀ, ਕਿਧਰੇ ਜਨਕ ਸੀ। ਰਾਮ ਵੀ ਰਾਜਾ ਸਨ ਅਯੁੱਧਿਆ ਦੇ। ਸ੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ। ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ। ਉਹ ਗੁਰਮੁਖ ਪਹਿਲੇ ਸਨ, ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ। ਕੋਈ ਵੀ ਚੀਜ਼ ਕੀਮਤੀ ਘਰ ਦੇ ਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦਾ ਹੈ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘੱਟ ਤੋਂ ਘੱਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ ਰਿਆਸਤ 'ਚ ਬਗਾਵਤ ਹੈ ਮੈਂ ਤੁ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦਕਨੀ ਸਿੰਘ ਕਹਿੰਦੇ ਹਾਂ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਇਹ ਕੋਈ ਨਹੀਂ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ ਉਹਨਾਂ ਨੇ ਸ਼ਾਦੀਆਂ ਦੇ سلسلے ਚਲਾਏ ਤੋਂ ਮਿਕਸ ਜਿਹਾ ਫੈਮਿਲੀ ਹੋ ਗਈ ਹੈ ਉਹਨਾਂ ਦੀ ਰੰਗ ਰੂਪ ਵੀ उन्होंने आंध्रा तमिल या महाराष्ट्र जैसा हो गया लेकिन सिखी का जज्बा बड़ा प्रबल है दखनी सिंह इंज कह लो सिखी की सही तस्वीर उन्हों को मौजूद है सिखी प्यार भी मौजूद है सिखी जज्बा भी मौजूद है जब निजाम हैदराबाद उसने देखे इन्हों 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ। ਔਰ ਖੁਸ਼ੀ ਵਜੋਂ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਨਿਜ਼ਾਮ ਹైదరాబాద్ ਨੇ ਇੱਕ ਬੜੀ ਖੂਬਸੂਰਤ ਚਾਨਣੀ ਭੇਜੀ। ਚੰਦਵਾ ਭੇਜੇ। ਜਿਸ ਦਿਨ ਲਾਹੌਰ ਦੇ ਚ ਇਹ ਤਕਰੀਬ ਮਨਾਈ ਜਾ ਰਹੀ ਸੀ ਮਹਾਰਾਜਾ ਸਾਹਬ ਦੇ ਇਕ ਚਾਨਣੀ ਬਣ ਦਿੱਤੀ ਗਈ ਸੀ ਸਿੰਘਾਸਣ ਤੇ ਮਹਾਰਾਜਾ ਸਾਹਿਬ ਸਭਾ ਦੇ ਚਾਏ ਨਿਗਾਹ ਚਲੀ ਗਈ ਚੰਦੋਏ ਤੇ ਚਾਨਣੀ ਤੇ ਬੜੀ ਖੂਬਸੂਰਤ ਹੀਰੇ ਜੜਤ ਮੋਤੀ ਜੜਤ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰੀ ਦਾ ਕੰਮ ਦਾਸ ਨੇ ਕਈ ਦਫਾ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋਸ਼ੇਖਾਨੇ ਚ ਕੀ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੇ ਜਨਮ ਪਰਵਤ ਤੋਂ ਲੈ ਕੇ ਦੀਵਾਲੀ ਤੱਕ ਕਿਸੇ ਵਕਤ ਸਿੰਘ ਸਾਹਿਬ ਗੈਨੀ ਚੇਤ ਸਿੰਘ ਸਾਹਿਬ ਦਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਧਰੇ ਵੀ ਨਹੀਂ ਜਾਣਾ ਚਾਹੇ ਕੁਝ ਵੀ ਹੋਵੇ ਜਾਂ ਕਿਧਰੇ ਵੀ ਹੋਵੋ ਤੁਹਾਡੀ ਸਿਹਤ ਠੀਕ ਹੋਵੇ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਵਰਨੀ ਹੈ ਤਾਂ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਚਾਨਣੀ ਦੇ ਬਾਕੀ ਸਾਜ਼ੋ ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਉਚੇਚਾ ਤੋਸ਼ਾਖਾਨਾ ਖੁਲਵਾ ਕੇ ਬਦਕਿਸਮਤੀ 1984 ਦੇ ਚੋ ਜਲ ਕੇ ਖਾਕ ਹੋ ਗਈ ਨਹੀਂ ਰਹੀ ਇਹ ਚਾਨਣੀ ਜਿਸ ਵਕਤ ਸਿੰਘਾਸਣ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦੇ ਹੀ ਰਹ ਗਏ ਪੁੱਛਦੇ ਨੇ ਐਲਕਾਰਾਂ ਤੋਂ ਕਿ ਚਾਨਣੀ ਕਿ ਚੰਦੋਆ ਇਹ ਕਦੋਂ ਬਣਾਇਆ ਹੈ ਅਹਿਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਐਸੀ ਇਹ ਤੇ ਨਿਜ਼ਾਮ ਹైదరాబాద్ ਨੇ ਆਪ ਨੂੰ ਭੇਟ ਵੇਜੀ ਹੈ ਤੇ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਐਸੀ ਬਣ ਦਿੱਤੀ ਖੜੇ ਨੇ ਥੋੜਾ ਜਿਹਾ ਸੋਚ ਹੀ ਪਏ ਗਏ ਤੇ ਫਿਰ ਕਹਿਣ ਲੱਗੇ ਉਤਾਰੋ ਇਸ ਨੂੰ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੀ ਛਿੜ ਗਈ ਜਿਵੇਂ ਕੋਈ ਗਲਤੀ ਹੋ ਗਈ ਜਿਵੇਂ ਪੁੱਲ ਹੋ ਗਈ ਇੱਕ ਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬਣ ਦਿੱਤੀ ਸੀ ਆਪ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ ਕਿਆ ਬਾਤ ਹੈ ਇਹ ਆਪ ਦੀ ਸ਼ਾਨ ਦੇ ਛਾਇਆ ਨਹੀਂ ਹੈ ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ ਇਹ ਇਤਨੀ ਖੂਬਸੂਰਤ ਹੈ ਕਿ ਇਤਨੀ ਮਨਮੋਹਕ ਹੈ ਇਹ ਦਰਬਾਰ ਸਾਹਿਬ ਦੇ ਸਿਰ ਤੇ ਝੁਲਨੀ ਚਾਹੀਦੀ ਏ ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋਆ ਬਣਨਾ ਚਾਹੀਦਾ ਮੇਰੇ ਸਿਰ ਦਾ ਨਹੀਂ ਉਸ ਵਕਤ ਬਿਜਵਾ ਦਿੱਤੀ ਉਤਾਰ ਕੇ ਘਰ ਦੇ ਵਿੱਚ ਤਾਕਤ ਵਧਦੀ ਜਾ ਰਹੀ ਹੈ ਸਾਜ਼ੋ ਸਮਾਨ ਵਧਦਾ ਜਾ ਰਿਹਾ ਹੈ ਪਦਾਰਥ ਵਧਦੇ ਜਾ ਰਹੇ ਨੇ ਮਹਾਰਾਜਾ ਸਾਭ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵੱਧਦਾ ਜਾ ਰਿਹਾ ਹੈ ਰਾਜ ਸਤਾ ਵਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਣੇ ਸ਼ੁਰੂ ਹੋ ਗਏ ਧਨ ਚੋਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪਰਮਾਤਮਾ ਤੋਂ ਖਾਲੀ ਹੋ ਗਿਆ ਉਹਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘਾਸਣ ਤੇ ਬੈਠ ਕੇ ਸ੍ਰੀ ਕ੍ਰਿਸ਼ਨ ਦੀ ਆਤਮਾ ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ RAM ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ ਹਰੀਸ਼ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਬਦਕਿਸਮਤ ਅਧਾਰਮਕ ਲੋਗਾਂ ਦੇ ਹੱਥੇ ਚ ਆ ਗਿਆ ਹੈ ਉਹ ਦੇਸ਼ ਵਿੱਚ ਇਹ ਜੋ ਪਛਤੀ ਖਾਸ ਕਰਕੇ اخلاਕੀ ਪਛਤੀ ਹਰ ਪੱਖ ਦੀ ਜਿਹੜੀ ਪਛਤੀ ਅਸੀਂ ਦੇਖਦੇ ਹਾਂ ਭਾਵੇਂ ਕੋਈ ਕੁਝ ਅਖੇ ਮੈਂ ਇਸ ਦਾ ਇੱਕ ਇੱਕ ਕਾਰਨ ਸਮਝਦਾ ਹਾਂ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਵਿੱਚ ਤਾਂ ਕਿ ਵਿਵਹਾਰ ਵਿੱਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਵਿੱਚ ਤਾਂ ਕਿ ਪਰਿਵਾਰ ਵਿੱਚ ਕਲਕ੍ਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਦਰਾਣਾ ਨਾ ਪੈਣ ਧਰਮ ਚਾਹੀਦਾ ਹੈ ਰਾਜਨੀਤੀ ਦੇ ਵਿੱਚ ਤਾਂ ਕਿ ਰਾਜਨੀਤੀ ਦੇ ਵਿੱਚ ਖੁਆਖਾਈ ਨਾ ਹੋਵੇ ਜੋ ਹੈ ਤਸ਼ੱਦਦ ਤੇ ਜ਼ੁਲਮ ਨਾ ਹੋਵੇ ਔਰ ਖੁਆਖਾਈ ਨਾ ਹੋਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕੱਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਤੇ ਜਿਹੜਾ ਸਾਰੇ ਮੁਲਕ ਦੀ ਜੇਬ ਕੱਢ ਲਵੇ ਮਨਿਸਟਰ ਹੈ ਚੇ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋ ਲਵੇ ਅਸੀਂ ਉਸ ਨੂੰ ਡਗੈਤ ਕਹਿੰਦੇ ਆ ਚੋਰ ਕਹਿੰਦੇ ਆ ਪਰ ਜੋ ਬੰਦਿਆਂ ਦੇ ਨਾਲ ਨਾਲ ਗਵਾਂ ਦਾ ਚਾਰਾ ਵੀ ਸਾਰਾ ਹਜ਼ਮ ਕਰ ਜਾਓ ਮਨਿਸਟਰ ਹੁੰਦੇ ਉਹ ਤਾਕਤਵਰ ਨੇ ਹਾਲਾਤ ਇਹ ਨੇ ਇਕ ਹਕੀਕਤ ਹੈ ਇੱਕ ਸਚਾਈ ਹੈ ਖੈਰ ਮੁਖ्तसर ਜੋ ਹੈ ਮੈਂਸ ਕਰਾਂ ਦੇਸ਼ ਧਾਰਮਿਕ ਸੀ ਸਾਰੇ ॠषि मुनि ਸੰਤ ਮਹਾਪੁਰਸ਼ ਇਸ ਦੇਸ਼ ਦੇਚ ਪੈਦਾ ਹੋਏ ਇਸ ਦੇਸ਼ ਦੀ ਐਸੀ ਹਵਾ ਐਸੀ ਫਿਜ਼ਾ ਐਸੀ ਵਾਈਬ੍ਰੇਸ਼ਨ ਮੈਂ ਦੇਖਦਾ ਬਾਹਰ ਦੇ ਦੇਸ਼ਾਂ ਦੀ ਵੀ ਆਪਣੀ ਇੱਕ ਵਾਈਬ੍ਰੇਸ਼ਨ ਹੈ ਉੱਥੇ ਸੈਂਟਿਸਟ ਪੈਦਾ ਹੁੰਦੇ ਨੇ ਵਿਗਿਆਨਕ ਪੈਦਾ ਹੁੰਦੇ ਨੇ ਦਾਰਸ਼ਨਿਕ ਪੈਦਾ ਹੁੰਦੇ ਨੇ मनोविग्ञानक पैदा ने संत ने संत इस देश ने पैदा कि इस देश की दे फिजा इस देश के दे हालात इस देश का वातावरण खैर मैं अर्ज करा भाई साहब भाई नंद लाल गम गे बाशद चीज तो शादी गम की है गम किस आखोगे गम और शादी की है खुशी की है शादी के अर्थ आनंद कारज विवाह नहीं है ये गल वखरी है साे देश के दे शादी के अर्थ विवाह करते हैं लफज फारसी जबान ईरानी भाषा का लफज है ई दिल शाद अस्त यह दिल बड़ा खुश है शाद का मतलब खुश शादी का मतलब खुशी ई खान है शादी अस्त इस कारदे खुशी है विवाह आनंद कारज लूजा इस्लामी शब्द है निकाह इस घर निकाह हो रहे हैं ਨਿਕਾਹ ਤੋਂ ਮੁਰਾਦ ਲੈਣ ਨੇ ਵਿਆਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਵਜ਼ ਉਹ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਇਸ ਦੇ ਅਰਥ ਵਿਵਹਲ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਵਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ ਛੇ ਬਾਸ਼ਦ ਗਮ ਕੀ ਹੈ ਜੀਸਤ ਸ਼ਾਦੀ ਖੁਸ਼ੀ ਕੀ ਹੈ ਕਿ ਅਸੀਂ ਪੁੱਛ ਸਕਦੇ ਹਾਂ ਭਾਈ ਨੰਦ ਲਾਲ ਕੋਲ ਸਾਨੂੰ ਇਤਨਾ ਵਿਗਿਆਨ ਨਹੀਂ ਖੁਸ਼ੀ ਕੀ ਹੈ ਤੇ ਗਮ ਕੀ ਹੈ। ਯਕੀਨਨ ਜਾਣੋ ਨਹੀਂ ਪਤਾ। ਨਾ ਖੁਸ਼ੀ ਦੇ ਕਾਰਨਾਂ ਦਾ ਪਤਾ ਹੈ। ਨਾ ਗਮ ਦੇ ਕਾਰਨਾਂ ਦਾ ਪਤਾ ਹੈ। ਨਾ ਦੁੱਖਾਂ ਦੇ ਬੀਜ ਦਾ ਪਤਾ ਹੈ। ਨਾ ਸੁੱਖਾਂ ਦੇ ਮੂਲ ਦਾ ਪਤਾ ਹੈ। ਨਹੀਂ ਪਤਾ ਮਨੁੱਖ ਨੂੰ। ਇਹ ਹਕੀਕਤ ਹੈ। ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਹੈ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਤੇ ਇਸ ਦਾ ਮਤਲਬ ਹੈ ਜਿਹੜਾ ਬੀਜ ਬੋ ਰਿਹਾ ਸੀ ਸੋਚਦਾ ਸੀ ਇਸ ਚੋਂ ਸੁਖ ਨਿਕਲੇਗਾ ਨਿਕਲੇਗਾ ਦੁੱਖ ਸੁਖ ਕੇ ਹੀ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਚ ਪਦਾਰਥਾਂ ਰਾਹੀਂ ਪਰਿਵਾਰ ਰਾਹੀਂ ਧਨ ਰਾਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਧਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਹੀ ਰੋ ਰਹੇ ਨੇ ਪੁੱਤਰ ਮਿਲ ਗਏ ਇੱਕ ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਚਾਹੀਦੇ પતિ ਮਿਲ ਗਏ ਪਤਨੀ ਮਿਲ ਗਈ ਹੈ ਜੈਸ ਘਰਾਣਾ ਮਿਲ ਗਿਆ ਲੋੜਾਂ ਦੀ ਪੂਰਤੀ ਹੋਈ ਸੁੱਖ ਨਹੀਂ ਮਿਲਦਾ ਨਹੀਂ ਤੇ ਸਾਰੇ ਪਰਿਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ ਸਬਰੋਂ ਦੇ ਪਿੱਟ ਦੇ ਮਿਲਦੇ ਫੈਨ ਸੁਖੀ ਤਾਂ ਇੱਕ ਵੀ ਨਹੀਂ ਮਿਲਦਾ ਸੁਖ ਨਾਹੀਂ ਹਰ ਭਗਤ ਬਿਨਾ ਮਨੁਖ ਨੂੰ ਨਹੀਂ ਪਤਾ ਨਾ ਸੁਖਾਂ ਦੇ ਮੋਲ ਦਾ ਨਾ ਦੁਖਾਂ ਦੇ ਮੋਲ ਦਾ ਗਮ ਚੇ ਬਾਸ਼ਦ ਗਮ ਕੀ ਹੈ ਚੀਸਤ شادی ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦਿੰਦੇ ਨੇ ਲੱਗਦਾ ਇੰਜ ਹੈ ਉਹਨਾਂ ਨੂੰ ਵੀ ਪਤਾ ਸੀ ਆਮ ਬੰਦਿਆਂ ਦੇ ਕੋਲ ਸੁਖ ਦੁਖ ਦੇ ਜਿਹੜੇ ਵਿੱਚ ਨੇ ਗਲਤ ਨੇ ਸੂਝ ਬੋ ਜਿਹੜੀ ਹੈ ਗਲਤ ਹੈ غم چه باشد غفلت از یاد خدا پرماطما نو بھول جانا بس یہی دکھ ہے اور کوئی دکھ نہیں چیشت شادی خوشی کی ہے یاد امبا منتہا اونوں یاد کرنا ہی خوشی ہے اور کوئی خوشی نہیں اگر پرماطما دی یاد نہیں تو چنگے پروار دے ہوندے وی منوکھ روندا رہے گا جیب بھری ہوئی ہے دھن نال پادرتھاں نال گھر بھرے ایا ہے पेट भरे हो चंगे भोजन मान मर्यादा भी सब कुछ है लेकिन रोम रोम इसका रोएगा तड़पेगा क्योंकि परमात्मा की याद नहीं और जितना जगत इसू कहेगा बहुत बड़ा मनुख है क्योंकि छोटी का धनवान है महाराज कहते बड़े बड़े जो दी लोग तिनको व्यापे चिंता रो बड़े रोगी मिलने बड़े दुखी मिलने परेशान मिलने ਬਿਜ਼ਾਰ ਮਿਲਣ ਗਏ ਗਮਛੇ ਬਾਸ਼ਦ ਗਮ ਕੀ ਹੈ ਪਰਮਾਤਮਾ ਨੂੰ ਭੁੱਲ ਜਾਣਾ ਔਰ ਖੁਸ਼ੀ ਕੀ ਹੈ ਚੀਸਤ ਸ਼ਾਦੀ ਯਾਦ ਆਵਾਂ ਮਨ ਤੇ ਹ ਉਸ ਲਾ ਇੰਤਿਹ ਪਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਔਰ ਇਹ ਕਿਤਨਾ ਕ ਵੱਡਾ ਦੁੱਖ ਹੈ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਭੁੱਲਿਆ ਵਿਆਪਨ ਸਭੇ ਰੋਗ ਮੈਂ ਫਿਰ ਦਰਾਮਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਭੁਲਾਇਆ ਹੈ ਭੁੱਲ ਸਕਦੇ ਜਿਹਨੂੰ ਭੁੱਲ ਗਿਆਂ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਰਿਸ਼ਤਾ ਜੁੜਦਾ ਹੈ ਕੀਰਤਨ ਇੱਕ ਵਾਹਨ ਹੈ ਕਥਾ ਇੱਕ ਵਾਹਨ ਹੈ ਪਾਠ ਪੂਜਾ ਇੱਕ ਵਾਹਨ ਹੈ ਇਹ ਸਾਰੇ ਧਾਰਮਿਕ ਮੰਦਰ ਬਹਾਨੇ ਨੇ ਵੀ ਕਿਸੇ ਬਹਾਨੇ ਨਾਲ ਉਸ ਦੀ ਯਾਦ ਚੱਲ ਪਵੇ ਤੁਦ ਚਿਤ ਆਏ ਮਹਾ ਅਨੰਦ ਤੇਰੀ ਯਾਦ ਮਹਾ ਅਨੰਦ ਹੈ ਜੇ ਸਵੇਸਰੇ ਸੋਵ ਮਰ ਜਾਏ ਜੀ ਉਹ। ਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ। ਉਸਦੇ ਸਾਰੇ ਖੇੜੇ ਮਰ ਜਾਂਦੇ ਨੇ। ਉਸਦਾ ਸਾਰਾ ਹੀ ਸੁੱਖ ਮਰ ਜਾਂਦਾ ਹੈ। ਤੇ ਸੁੱਖ ਮਰ ਗਏ, ਖੇੜੇ ਮਰ ਗਏ, ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁੱਖ ਕੋਲ? ਮਨੁੱਖ ਤੇ ਇੱਕ ਜਿੰਮਦੀ ਜਾਗਦੀ লাশ ਹੋਵੇਗਾ ਔਰ ਕੀ ਹੈ? ਕਈ ਮਨੁੱਖ ਮੁਸਾਖੀ ਮਾਫ ਮੈਂ ਦੇਖਦਾ। ਬਸ ਸਰੀਰ ਨੂੰ ਟੋਹ ਰਹੇ ਨੇ ਜਿਵੇਂ ਆਪਣੀ লাশ ਆਪ ਪੇਟਾਉਂਦੇ ਨੇ। कुछ भी नहीं सुख मर गया चैन मर गया सुकून मर गया शांति नहीं है सुख नहीं है रस नहीं है रसते मर चुके हैं, सुख त मर चुके हैं आनंद से मर चुके हैं सुकून मर गया है शांति मर गई है कुछ भी नहीं ये तो अपनी लाश आप पे है, फर्क सिर्फ इतना है ਕਿਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੇ ਅਰਥੀ ਚੁੱਕ ਕੇ ਸਮਸ਼ਾਨ ਘਾੜ ਦੇ ਚ ਪਹੁੰਚਾ ਦਿੰਦੇ ਨੇ ਪਰ ਇਹ ਆਪਣੀ ਅਰਥੀ ਆਪ ਪਿਆ ਗਸੇਸ਼ਦਾ ਹੈ। ਇਸ ਦਾ ਜੀਵਦਾ ਜਾਗਦਾ ਪਿਆ ਸਿਰਫ ਸਵਾਸਾਂ ਦੇ ਚੱਲਣ ਨੂੰ ਜੀਵਦਾ ਜਾਗਦਾ ਨਹੀਂ ਆਖੀਦਾ ਇਹ ਵੀ ਮੈਂ ਅਰਜ਼ ਕਰਦੇ ਆ ਜਿੰਨੇ ਚਿਰ ਤੱਕ ਉਸ ਦੀ ਯਾਦ ਨਾ ਚਲੇ ਤਦ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਜੀਵ ਜੇ ਤੈ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਣ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਹਿੱਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ ਰੋਜ਼ ਲੋਕੀ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਚ ਆਉਂਦੇ ਨੇ ਭਗਵਾਨ ਨੂੰ ਤੇ ਭੁੱਲ ਜਾਂਦਾ ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿਨਨੇ ਚਿਰਤਕ ਸਮਝ ਪ੍ਰਭਾਵਤ ਨਹੀਂ ਤੇ ਸਮਝ ਦੇ ਚ ਨਹੀਂ ਆਉਂਦਾ ਉਹ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦਿਆਂ ਉਹ ਸਮਝ ਵਿੱਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਏ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਪਰ ਮੈਂ ਤੈਨੂੰ ਯਾਦ ਤੇ ਕਰ ਸਕਦਾ ਇਸ ਦੇ ਉੱਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਏ ਏਥੇ ਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ ਸਾਢੇ 4 ਸਾਲ ਦਾ ਬੱਚਾ ਜ਼ਾਰੂ ਜ਼ਾਰੂ ਰੋ ਰਿਹਾ ਏ ਉਸ ਵਕਤ ਦਾ ਇੱਕ ਮਹਾਨ ਸੰਤ ਸੁਕਰਾਤ ਟਹਿਲਦਾ ਹੋਇਆ ਉੱਥੇ ਆਇਆ ਹੈ ਦੇਖਦਾ ਬੱਚਾ ਰੋ ਰਿਹਾ ਹੈ ਕੋਲ ਆਇਆ ਸਿਰ ਤੇ ਹੱਥ ਰੱਖੇਗਾ ਆਖੇ بیٹے ਕਿਉਂ ਰੋ ਰਹੇ ਹੈ ਉਹਦੇ ਹੱਥ ਵਿੱਚ ਪਿਆਲਾ ਸੀ ਪਿਆਲਾ ਕਿਨ ਲਗਾ ਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ 'ਚ ਭਰਨਾ ਚਾਹੁੰਦਾ ਇਹ ਸਾਗਰ ਮੇਰੇ ਪਿਆਲੇ 'ਚ ਆਣਾ ਚਾਹੀਦਾ ਪਰ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ ਹਾਂ ਕਿ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ ਕਹਿੰਦੇ ਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ ਰੋਣ ਲੱਗ ਪਿਆ ਫਿਰ ਬੱਚਾ ਕਹਿਣ ਲੱਗਾ ਬਾਬਾ ਤੂੰ ਤੇ ਸੰਤ ਹੈਂ ਫਕੀਰ ਹੈਂ ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ ਤੇਰਾ ਪਿਆਲਾ ਕਿੱਥੇ ਤੂੰ ਕਿਉਂ ਰੋਣ ਲੱਗ ਪਿਆ ਤੇਰਾ ਪਿਆਲਾ ਕਿੱਥੇ ਹੈ ਬੱਚੇ ਦੀ ਸਮਝ ਵਿੱਚ ਵੀ ਆ ਗਿਆ ਰੋਣਾ ਸਮਝਦੇ ਚੰਦਾ ਹੈ ਹਾਸਾ ਸਮਝਦੇ ਚੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਂਦਾ ਹੈ ਸੰਸਾਰ ਦੇ ਵਿੱਚ ਹਾਸਾ ਤੇ ਰੋਣਾ ਬਾਕੀ ਭਾਸ਼ਾ ਮਾਂ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਹੈ ਕੋਈ ਮਨੁੱਖ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸ ਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਇੱਕ ইরਾਨੀ ਮਾਂ ਦਾ ਬੱਚਾ ਗੁਜਰਾਤੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਯਕੀਨ ਜਾਨੋ ਪਰਸ਼ੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਇਹ ਬਾਅਦ ਵਿੱਚ ਮਿਲਦੀ ਹੈ ਬਾਸ਼ਾ ਸਮਾਜ ਤਾਂ ਮਿਲਦੀ ਹੈ ਸੰਸਕਾਰਾਂ ਦੇ ਤੇ ਹਸਣਾ ਤੇ ਰੋਣਾ ਹੈ ਪਰ ਇਹ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ ਵਿੱਚ ਹੱਸਦਾ ਪਿਆ ਇਹ ਸਿੰਧੀ ਦੇ ਵਿੱਚ ਹੱਸਦਾ ਪਿਆ ਇੰਗਲਿਸ਼ ਦੇ ਵਿੱਚ ਹੱਸ ਰਿਹਾ ਜਾਂ ਜਰਮਨ ਦੇ ਵਿੱਚ ਹੱਸ ਰਿਹਾ ਪੰਜਾਬੀ ਦੇ ਵਿੱਚ ਹੱਸ ਰਿਹਾ ਹੈ ਜਾਂ ਬੰਗਾਲੀ ਦੇ ਵਿੱਚ ਹੱਸ ਰਿਹਾ ਹੈ ਹੱਸ ਰਿਹਾ ਹੈ ਆਸਾ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਕਈ ਥੋੜੀ ਅੱਖ ਦੇ ਆਏ ਗੁਜਰਾਤੀ ਦੇ ਚ ਰੋ ਰਿਹਾ ਹੈ ਮਰਾਠੀ ਦੇ ਚ ਰੋ ਰਿਹਾ ਹੈ ਹਿੰਦੀ ਦੇ ਚ ਰੋ ਰਿਹਾ ਹੈ ਜਾਂ ਸੰਸਕ੍ਰਿਤ ਦੇ ਚ ਰੋ ਰਿਹਾ ਹੈ ਇੰਗਲਿਸ਼ ਦੇ ਚ ਰੋ ਰਿਹਾ ਹੈ ਰੋਣਾ ਇੱਕਦਮ ਸਮਝ ਦੇ ਚ ਆਉਂਦਾ ਹੈ ਆਸਾ ਇੱਕਦਮ ਸਮਝ ਦੇ ਚ ਆਉਂਦਾ ਹੈ ਬੱਚਾ ਵੀ ਸਮਝ ਗਿਆ ਹੈ ਬਾਬਾ ਰੋ ਪਏ ਫਕੀਰ ਤੇ ਰੋ ਰੇ ਬਾਬਾ ਤੇਰਾ ਪਿਆਲਾ ਕਿੱਥੇ ਹੈ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ 'ਚ ਭਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪ੍ਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਵਿੱਚ ਭਰਨਾ ਚਾਹੁੰਦਾ ਜਾਨਣਾ ਚਾਹੁੰਦਾ ਪਰ ਤੇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਬੜਾ ਗਿਆਨ ਮਿਲ ਗਿਆ ਹੈ ਸਾਗਰ ਪਿਆਲੇ 'ਚ ਨਹੀਂ ਆਵੇਗਾ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਦੇ ਵਿੱਚ ਨਹੀਂ ਆ ਸਕਦਾ ਤੇ ਇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਦੇ ਵਿੱਚ ਨਹੀਂ ਆਵੇਗਾ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਦੇ ਵਿੱਚ ਨਹੀਂ ਆਵੇਗਾ ਬਿਲਕੁਲ ਕੰਡੇ ਤੇ ਚਲਾ ਗਿਆ ਸਮੁੰਦਰ ਦੇ ਔਰ ਪਿਆਲਾ ਸਮੁੰਦਰ ਦੇ ਛੱਡ ਦਿੱਤਾ ਆਖਿਆ ਇਹ ਸਾਗਰ ਜੇ ਤੂੰ ਮੇਰੇ ਪਿਆਲੇ ਵਿੱਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਕਿ 80 ਸਾਲ ਦਾ ਬੁੱਢਾ ਫਕੀਰ ਉਸ ਮੱਛੇ ਦੇ ਪੈਰੀ ਪੈ ਗਿਆ ਸਜਦਾ ਕੀਤਾ ਹੈ اے خدا ਤੂੰ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੀਨ ਹੋ ਸਕਦਾ ਸਮਝ ਆ ਗਈ ਮੈਨੂੰ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ ਕਿ ਜੇ ਮੈਂ ਜ਼ਿਦ ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਏ ਸੂਰਜ ਸਾਰੀ ਧਰਤੀ ਦੇ ਉੱਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇਗੀ ਤੇਰੇ ਕੋਲ ਥਾਂ ਮਿਲੇਗੀ ਪਰ ਆ ਸਕਦਾ ਏ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪ੍ਰਮਾਤਮਾ ਦੇ ਗੁਣ ਆ ਸਕਦੇ ਨੇ ਪ੍ਰਮਾਤਮਾ ਦਾ ਆਨੰਦ ਆ ਸਕਦਾ ਏ ਪ੍ਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਏ ਤੂੰ ਸਮਰੱਥ ਵੜਾ ਮੇਰੀ ਮਤ ਥੋਰੇ ਹੀ RAM ਪਰ ਜੇ ਕਿਦਰੇ ਕਿਨ ਕਾ ਮਾਤਰ ਵੀ ਪ੍ਰਗਟ ਹੋ ਜਾਏ ਤੋ ਪਾਤਸ਼ਾਹ ਕਹਿੰਦੇ ਨੇ ਕਿਨ ਕਾ ਇੱਕ ਜਿਸ ਜੀਵਸਾਵੇ ਤਾਂ ਕਿ ਮਹਿਮਾ ਗਨੇ ਨਾਵੇ ਸਹਬ ਰਹਿਮਤ ਕਰਨ ਈਸ਼ਵਰ ਤੁਹਾਡੀ ਯਾਗ ਦਾ ਹਿੱਸਾ ਬਣੇ ਗੁਰੂ ਤੁਹਾਡੀ ਯਾਦ ਦਾ ਹਿੱਸਾ ਬਣੇ ਪ੍ਰਭੂ ਤੁਹਾਡੀ ਸਮਝ ਦਾ ਹਿੱਸਾ ਬਣੇ ਤਾਂ ਕਿ ਕੀਤਾ ਹੋਇਆ ਇਹ ਉਦਮ ਉਪਰਾਲਾ ਸਫਲ ਹੋ ਸਕੇ ਇਤਨੇ ਵਿਚਾਰਾਂ ਪਰਵਾਨ ਕਰਨੀਆਂ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ ਕੁਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਫਾਲਸਾ ਵਾਹਿਗੁਰੂ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰ ਸਿੰਘ ਮਸਕੀਨ ਹੋਣੀ ਅੱਜ ਦੇ ਜਿਹੜੇ ਨਦਾਨ ਅਹਮਕ ਨਾ ਅਹਿਲ ਹੁਕਮਰਾਨ ਉਹਨਾਂ ਦੇ ਬਾਰੇ ਦੱਸਦੇ ਪਏ ਐ ਤੇ ਇਹ ਗੱਲ ਬਿਲਕੁਲ ਹਕੀਕਤ ਹੈ ਕਿ ਜਿਹੜੇ ਅੱਜ ਦੇ ਦੌਰ ਦੇ ਹੁਕਮਰਾਨ ਨਾ ਵਾਕਈ ਨਦਾਨ ਐ ਅਹਮਕ ਤੇ ਨਾ ਅਹਿਲ ਐ ਇਹ ਇਸ ਕੁਰਸੀ ਤੇ ਬੈਣ ਦੇ ਲਾਇਕ ਹੀ ਨਹੀਂ ਇਹਨਾਂ ਨੂੰ ਵਾਕਈ ਆਜ਼ਾਦੀ ਦੀ ਕਦਰ ਨਹੀਂ ਹੈ ਕਿ ਜਿਹੜੇ ਦੇਸ਼ ਹੈ ਕਿੱਡੀ ਮੁਸ਼ਕਿਲ ਦੇ ਨਾਲ ਹਾਸਲ ਕੀਤੇ ਗਏ ਇਹ ਸਿਰਫ ਆਬਾਮ ਨੂੰ ਬੇਫਕੂਫ ਬਣਾਉਣ ਹੁੰਦੇ ਆ ਤੁਸੀਂ ਦੇਖ ਲਓ ਕਿ ਜਿੰਨੇ ਵੀ ਸਿਆਸਤਦਾਨ ਹੈ ਵੱਡੇ ਲੀਡਰ ਹੈ ਇਹ ਸਿਰਫ 5 ਸਾਲਾਂ ਬਾਅਦ ਜਦੋਂ ਇਲੈਕਸ਼ਨ ਦਾ ਟਾਈਮ ਹੁੰਦਾ ਉਦੋਂ ਹੀ ਆਬਾਮ ਦੇ ਕੋਲ ਆਉਂਦੇ ਆ ਤੇ ਆਣ ਕੇ عوام ਨੂੰ ਬੇਕੂਬ ਬਣਾ ਕੇ ਚਲ ਜਾਂਦੇ ਆਵਾਮ ਨਾਲ ਬڑے بڑے ਵੱਡੇ ਵਾਅਦੇ ਕਰਕੇ ਜਾਂਦੇ ਕਿ ਅਸੀਂ ਤੁਹਾਡੇ ਇਲਾਕੇ ਦੇ ਅੰਦਰ ਇੰਨੀ ਕਿ ਖੁਸ਼ਹਾਲੀ ਲਿਆਵਾਂਗੇ ਕਿ ਇਹਨੂੰ ਪੈरिस ਬਣਾ ਦੇਾਂਗੇ ਇਹਦੇ ਅੰਦਰ ਚੰਗੇ ਤੋਂ ਚੰਗਾ ਹਸਪਤਾਲ ਹੋਏਗਾ ਚੰਗੇ ਤੋਂ ਚੰਗਾ ਸਕੂਲ ਹੋਏਗਾ ਕਾਲਜ ਹੋਏਗਾ ਯੂਨੀਵਰਸਟੀਆਂ ਹੋਣਗੀਆਂ ਫਿਰ ਹਰ ਤਰ੍ਹਾਂ ਦੀਆਂ ਸੜਕਾਂ ਜਿਹੜੀਆਂ ਬਿਹਤਰੀਨ ਅੱਛੀਆਂ ਸੜਕਾਂ ਤੁਹਾਨੂੰ ਦਿੱਤੀਆਂ ਜਾਣਗੀਆਂ ਤਹਾਡੇ ਕੋਈ ਵੀ ਜ਼ਰੂਰਤਾਂ ਪੂਰੀ ਕੀਤੀ ਜਾਏਗੀ ਨੌਜਵਾਨਾਂ ਨੂੰ ਵਾਅਦਾ ਕੀ ਕਰ ਰਹੇ ਕਿ ਤੁਹਾਡੇ ਵਾਸਤੇ ਅੱਛੇ ਅੱਛੇ ਸਟੇਡੀਅਮ ਬਣਾਏ ਜਾਣਗੇ ਜਿੰਜ ਤੁਸੀਂ ਤੁਹਾਡ ਨੂੰ ਖੇਡਣ ਦਾ ਕੋਈ ਮਸਲਾ ਨਾ ਹੋਏ ਤਹਾਡੇਆਂ ਖੇਲਾਂ ਬਰਪੂਰ ਅੱਛੇ ਤਰੀਕੇ ਨਾਲ ਚੱਲਦੀਆਂ ਨੇ ਇਸ ਕਰਕੇ ਵਧੀਆ ਸਟੇਡੀਅਮ ਬਣਾ ਕੇ ਤਾਂਗੇ ਯਾਨੀ ਕਿ ਜਿਹੜਾ ਬੰਦਾ ਉਹਨਾਂ ਨੂੰ ਕੋਈ ਡਿਮਾਂਡ ਕਰਦਾ ਵਾ ਉਹਦੀ ਡਿਮਾਂਡ ਫੌਰਨ ਕਹਿੰਦੇ ਕਿ ਤੁਹਾਡੀ ਡਿਮਾਂਡ ਤੇ ਅਸੀਂ ਪੂਰਾ ਕਰਾਂਗੇ ਤੁਹਾਨੂੰ ਹਰ ਸ਼ੈਅ ਬਣਾ ਕੇ ਤਾਂਗੇ ਬਸ ਤੁਸੀਂ ਸਾਨੂੰ ਸਪੋਰਟ ਕਰੋ ਸਾਨੂੰ ਜਿਤਾਓ ਤੇ ਜਦੋਂ ਇਹ ਗਰੀਬ ਆਵਾਮ ਉਹਨਾਂ ਨੂੰ ਜਿਤਾ ਦਿੰਦੀ ਹੈ ਉਹਨਾਂ ਨੂੰ ਸੰਬਲੀਆਂ 'ਚ ਭੇਜ ਦਿੰਦੀ ਹੈ ਤਾਂ ਫਿਰ ਉਹਨਾਂ ਨੂੰ ਸਿਰਫ ਇੱਕ ਚੀਜ਼ ਦੀ ਹਵਸ ਹੋ ਜਾਂਦੀ ਹੈ ਲਾਲਚ ਰਹਿੰਦੀ ਹੈ ਉਹਨਾਂ ਦੇ ਅੰਦਰ ਕਿ ਅਸੀਂ ਆਪਣਾ ਜਿਹੜਾ ਪੈਸਾ ਇਲੈਕਸ਼ਨ ਦੇ ਦੌਰਾਨ ਲਾਇਆ ਵਾ ਉਹਨੂੰ ਇਕੱਠਾ ਕਰੀਏ ਤੇ ਉਸ ਤੋਂ ਇਲਾਵਾ ਜਿੰਨਾ ਕੋ ਹੋਰ ਇਕੱਠਾ ਕਰ ਸਕਨੇ ਆ ਉਹ ਕਰੀਏ ਆਵਾਮ ਦੇ ਫਲਹ ਮਹਿਬੂਬ ਉਹ ਭੁੱਲ ਜਾਂਦੇ ਫਿਰ ਉਹ ਜਿਹੜੇ ਵਾਦੇ ਕੀਤੇ ਸਭ ਭੁੱਲ ਜਾਂਦੇ ਆ ਉਦੋਂ ਉਹਨਾਂ ਦਾ ਮਕਸਦ ਸਿਰਫ ਇਹ ਹੀ ਹੁੰਦਾ ਜਦੋਂ ਸੀਟ ਤੇ ਬੈਹਂਦੇ ਆ ਕਿ ਜਿੰਨਾ ਦੌਲਤ ਇਕੱਠਾ ਕਰ ਸਕੀਏ ਕਰ ਲਈਏ ਜਿੰਨੇ ਗਾ ਆਪਣਾ ਬੈਂਕ ਬੈਲੈਂਸ ਭਰ ਸਕਨੇ ਆ ਭਰ ਲਈਏ ਅਗਰ ਕੋਈ ਗਰੀਬ ਉਹਨਾਂ ਨੂੰ ਮਿਲਣ ਜਾਵੇ ਵੀ ਤੇ ਮਿਲਦੇ ਨਹੀਂ ਤੇ ਜਦੋਂ ਇਲੈਕਸ਼ਨ ਦੇ ਦਿਨ ਹੁੰਦੇ ਉਦੋਂ ਹਰ ਗਰੀਬ ਦੇ ਘਰ ਜਾ ਜਾ ਜੱਫੀਆਂ ਪਾਉਂਦੇ ਕੀ ਕਰਦੇ ਆ ਮੱਕਾਰੀ ਦੋ ਨੰਬਰੀ ਕਿ ਉਹਨਾਂ ਨੇ ਰੂਪ ਬਣਾਏ ਆ ਜਦੋਂ ਇਲੈਕਸ਼ਨ ਦੇ ਦਿਨ ਹੁੰਦਾ ਉਦੋਂ ਉਹਨਾਂ ਦਾ ਰੂਪ ਹੋਰ ਹੁੰਦਾ ਜਦੋਂ ਜਿੱਤ ਜਾਂਦੇ ਆ ਅਸੈਂਬਲੀਆਂ 'ਚ ਚੱਲ ਜਾਂਦੇ ਉਦੋਂ ਰੂਪ ਹੋਰ ਹੁੰਦਾ ਵੈ ਇਸੇ ਕਰਕੇ ਤੇ ਦੇਸ਼ ਜਿਹੜੇ ਮੁਲਕ ਤਰੱਕੀ ਨਹੀਂ ਕਰਦੇ ਜਿੱਦਾਂ ਕਿ ਗਿਆਨੀ ਸੰਸਿਮਸਕੀਂ ਰਾਨੇ ਕਥਾ ਦੇ ਅੰਦਰ ਦੱਸਿਆ ਕਿ ਜਦੋਂ ਰਾਜਾ ਰਣਜੀਤ ਸਿੰਘ ਦਾ ਦੌਰ ਸੀ ਕਿੰਨਾ ਸੁਨਹਿਰੀ ਦੌਰ ਸੀ ਹਰ ਕਿਸੇ ਨੂੰ ਉਹਦੇ ਪ੍ਰਾਪਰ ਹਕੂਕ ਦਿੱਤੇ ਜਾਂਦੇ ਸਾਰੇ ਹਕੂਕ ਉਹਨੂੰ ਉਹਦੇ ਮਿਲਦੇ ਸੀ ਚਾਹੇ ਉਹ ਕਿਸੇ ਵੀ ਧਰਮ ਦਾ ਸੀ ਅਗਰ ਕੋਈ Hindu ਧਰਮ ਦਾ ਸੀ ਤੇ ਉਹਨੂੰ ਵੀ ਉਹਦੇ ਜਿਹੜੇ ਰਾਈਟ ਸੀ ਦਿੱਤੇ ਜਾਂਦੇ ਸੀ ਜੇ ਕੋਈ ਮੁਸਲਮਾਨ ਸੀ ਤੇ ਮੁਸਲਮਾਨਾਂ ਨੂੰ ਵੀ ਆਜ਼ਾਦੀ ਸੀ ਕਿ ਆਪਣੇ ਧਰਮ ਦੇ ਮੁਤਾਬਕ ਉਹ ਆਜ਼ਾਦੀ ਨਾਲ ਆਪਣੀ ਇਬਾਦਤ ਕਰ ਸਕਦੇ ਫਿਰ ਉਹਨਾਂ ਨੂੰ ਪ੍ਰੋਪਰ ਜਿਹੜੇ ਪੈਸੇ ਦਿੱਤੇ ਜਾਂਦੇ ਸੀ ਉਹਨਾਂ ਦੇ ਮਸਜਿਦਾਂ ਬਣਾਸਦੇ ਜਿਹੜੀ ਕਿ ਉਹਨਾਂ ਨੂੰ ਜ਼ਰੂਰਤ ਹੁੰਦੀ ਉਸ ਚੀਜ਼ ਨੂੰ ਪੂਰਾ ਕੀਤਾ ਜਾਂਦਾ ਸੀ ਇਸੇ ਕਰਕੇ ਤੇ ਕਿਹਾ ਜਾਂਦਾ ਕਿ ਰਾਜਾ ਰਣਜੀਤ ਸਿੰਘ ਦਾ ਦੌਰ ਬਹੁਤ ਹੀ ਸੁਨਹਿਰੀ ਤੇ ਬਹੁਤ ਵਧੀਆ ਦੌਰ ਸੀ ਜਿਹਦੇ ਵਿੱਚ ਹਰ ਕਿਸੇ ਦਾ ਖਿਆਲ ਰੱਖਿਆ ਜਾਂਦਾ ਸੀ ਖਾਲੀ ਇਹ ਨਹੀਂ ਕਿ ਆਪਣੀ ਸਿੱਖ ਬਰਾਦਰੀ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਹੀ ਨਵਾਜ਼ਿਆ ਜਾਂਦਾ ਹੀ ਨਹੀਂ ਬਲਕਿ ਜਿਹੜੇ ਬਾਕੀ ਬਰਾਦਰੀਆਂ ਸੀ ਬਾਕੀ ਧਰਮ ਸੀ ਉਹਨਾਂ ਨੂੰ ਵੀ ਬਰਾਬਰ ਦੇ ਉਹਨਾਂ ਦੇ ਹਕੂਕ ਮਿਲਦੇ ਸੀ ਤੇ ਲੇਕਿਨ ਅੱਜ ਦਾ ਦੌਰ ਦੇਖ ਲਓ ਅੱਜ ਦੇ ਦੌਰ 'ਚ ਜਿਹੜੇ ਹੁਕਮਰਾਨ ਹਨ ਉਹਨਾਂ ਦਾ ਮਕਸਦ ਸਿਰਫ ਆਪਣਾ ਬੈਂਕ ਬੈਲੈਂਸ ਬਣਾਉਣਾ ਆਪਣਾ ਜਾਇਦਾਦ ਇਕੱਠੀ ਕਰਨਾ ਆਵਾਮ ਦੇ ਤਰੱਕੀ ਦੇ ਨਾਲ ਆਵਾਮ ਦੀਆਂ ਜ਼ਰੂਰੀਆਤ ਦੇ ਨਾਲ ਉਹਨਾਂ ਨਾਲ ਕੋਈ ਸੁਰੂਕਾਰ ਨਹੀਂ ਇਸੇ ਕਰਕੇ ਤੇ ਦੇਸ਼ ਹੁਣ ਤਰੱਕੀ ਨਹੀਂ ਕਰਨਦੇ ਜਦਕਿ ਰਾਜਾ ਰਣਜੀਤ ਸਿੰਘ ਦਾ ਦੌਰ ਜਿਹੜਾ ਕਿ ਇਹਨਾਂ ਪੁਰਾਣਾ ਦੌਰ ਸੀ ਉਦੋਂ ਹਿੰਦੁਸਤਾਨ ਕਿੰਨੀ ਤਰੱਕੀ ਕਰਨਦਿਆ ਸੀ ਕਿਉਂ ਕਿ ਉਦੋਂ ਹਰ ਕਿਸੇ ਨੂੰ ਕਿਸੇ ਹਰ ਕਿਸੇ ਦੇ ਪ੍ਰਾਪਰ ਪੂਰੇ ਜਿਹੜੇ ਹਕੂਕ ਸੀ ਮਿਲਦੇ ਸੀ ਤੇ ਜਦੋਂ ਆਵਾਮ ਨੂੰ ਉਹਨੀਆਂ ਜਿਹੜੀਆਂ ਬੇਸਿਕ ਜ਼ਰੂਰੀਆਤਾਂ ਮਿਲਣ ਤਾਂ ਖੁਸ਼ ਹੋ ਕੇ ਆਪਣਾ ਕੰਮ ਕਰਦੇ ਇਹ ਦੇਸ਼ ਵਾਸਤੇ ਇਸ ਮੁਲਕ ਵਾਸਤੇ ਤੇ ਜੇ ਆਵਾਮ ਵਿਚਾਰੀ ਨੂੰ ਰੋਟੀ ਦੀ ਫਿਕਰ ਪਈ ਰਹੀ ਮੰਗਾਈ ਦੇ ਦੁੱਖੋਂ ਰੋਂਦੇ ਰਹੇ ਬਿਜਲੀ ਨਹੀਂ ਮਿਲਦੀ ਪਈ ਗੈਸ ਨਹੀਂ ਮਿਲਦੀ ਪਈ ਮੰਗਾਈ ਬਹੁਤ ਜ਼ਿਆਦਾ ਜੇ ਆਵਾਮ ਨੂੰ ਇਸ ਚੀਜ਼ ਇਸ ਤਰ੍ਹਾਂ ਦੇ ਦੁੱਖ ਹੀ ਮਿਲਦੇ ਰਹੇ ਤੇ ਉਸ ਮੁਲਕ ਨੇ ਤਰੱਕੀ ਕੀ ਕਰਨੀ ਉਸ ਆਵਾਮ ਦੀ ਜਿਹੜੇ ਉਸ ਮੁਲਕ ਦੀ ਆਵਾਮ ਹੈ ਉਹਨੇ ਤਰੱਕੀ ਦੀ ਤਰਫ ਕੀ ਸੋਚਣਾ ਉਹਦੇ ਆਪਣੇ ਮਸਾਇਲ ਤੋਂ ਬਾਹਰ ਨਹੀਂ ਹੁੰਦੇ ਜਿੱਲੇ ਉਹਨਾਂ ਦੇ ਮਸਲੇ ਉਹਨਾਂ ਨੂੰ ਪੂਰੇ ਮਿਲਣਗੇ ਉਹਨਾਂ ਦੇ ਮਸਲੇ ਹੱਲ ਹੋਣਗੇ ਤੇ ਉਸ ਤੋਂ ਬਾਅਦ ਹੀ ਫਿਰ ਅਗਲਾ ਸਟੈਪ ਸੋਚਣਗੇ ਨਾ ਕੋਈ ਮੁਲਖ ਵਾਸਤੇ ਕੋਈ ਤਰੱਕੀ ਵਾਸਤੇ ਇਸੇ ਕਰਕੇ ਤੇ ਕਹਿੰਦੇ ਕਿ ਜਿਹੜੇ ਅੱਜ ਦੇ ਜਿਹੜੇ ਹਕੂਮਤ ਹੈ ਨਾ ਹੁਕਮਰਾਨ ਸਿਆਸਤਦਾਨੇ ਨਦਾਨ ਇਹ ਅਹਮਕ ਬੇਫੂਫ ਹੈ ਕਿ ਇਹ ਨਹੀਂ ਸੋਚਦੇ ਕਿ ਯਾਰ ਸਾਡਾ ਦੇਸ਼ ਤਰੱਕੀ ਕਰੇ ਬਲਕਿ ਇਹਨਾਂ ਦੀ ਸੋਚ ਸਿਰਫ ਇਹ ਹੀ ਹੁੰਦੀ ਹੈ ਕਿ ਆਪਣੀ ਸੰਪਤੀ ਘਟੀ ਕਰ ਲੋ ਆਪਣਾ ਮਾਲ ਉਹਦੌਲਤ ਬਣਾ ਲੋ ਪੰਜ ਸਾਲ ਸਾਨੂੰ ਮਿਲ ਗਏ ਹੁਣ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਹੀ ਮੁਲਖ ਨੂੰ ਲੁੱਟ ਕੇ ਖਾਜੋ ਜਦਕਿ ਇਹ ਨਹੀਂ ਸੋਚਦੇ ਕਿ ਅਸੀਂ ਇਮਾਨਦਾਰੀ ਨਾਲ ਅਗਰ ਕੰਮ ਕਰਾਂਗੇ ਤੇ ਸਾਡਾ ਦੇਸ਼ ਕਿਤੇ ਦਾ ਕਿਤੇ ਪਹੁੰਚ ਜਾਏਗਾ ਇਹ ਆਵਾਮ ਖੁਸ਼ਹਾਲ ਹੋ ਜਾਏਗੀ ਨਹੀਂ ਇਹਨਾਂ ਦਾ ਮਕਸਦ ਸਿਰਫ ਆਪਣਾ ਹੀ ਘਰ ਪਰਣਾ ਆਪਣਾ ਢਿੱਡ ਪਰਣਾ ਬਾਕੀ ਵੀਰੋ ਤੁਸੀਂ ਅੱਜ ਦੀ ਕਥਾ ਦੇਖੀ ਤਾਂ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਰੱਖੋ ਤੇ ਇਸਰਾ ਖਿਆਲ ਰੱਬ ਰੱਖਾ